ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਅੱਜ ਮੁਲਾਜ਼ਮ ਮਸਲੇ ਦੇ ਵਿੱਚ ਕਿ 13 ਫਰਵਰੀ ਨੂੰ ਹੋਈ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਆ ਜਿਹੜਾ ਮੁਲਾਜ਼ਮਾਂ ਨੂੰ ਲੈ ਕੇ ਆ, ਮੁਲਾਜ਼ਮ ਤੇ ਪੈਨਸ਼ਨਾਂ ਨੂੰ ਲੈ ਕੇ ਅਹਿਮ ਫੈਸਲਾ ਜਿਹੜਾ ਇਸ ਵਿੱਚ ਹੋਇਆ ਤੇ ਇਸ ਦੇ ਵਿੱਚ ਕਾਫੀ ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਦੀ ਰਚਨਾ ਨੂੰ ਲੈ ਕੇ ਵੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਜਿਹੜੀ ਮੋਹਰ ਹੈਗੀ ਉਹ ਲੱਗੀ ਆ। ਤਕਰੀਬਨ 5.5 ਮਹੀਨਿਆਂ ਦੇ ਲੰਮੇ ਇੰਤਜ਼ਾਰ ਤੋਂ ਬਾਅਦ ਆ ਜਿਹੜੀ ਇਹ ਮੀਟਿੰਗ ਆ, ਪੰਜਾਬ ਕੈਬਨਿਟ ਦੀ ਮੀਟਿੰਗ ਆ ਜਿਹੜੀ ਦੋ ਵਾਰ ਟਲਣ ਤੋਂ ਬਾਅਦ, ਪਹਿਲਾਂ 6 ਫਰਵਰੀ ਨੂੰ ਇਹ ਮੀਟਿੰਗ ਸੀ ਜਿਹੜੀ ਹੋਣੀ ਸੀ, ਉਸ ਤੋਂ ਬਾਅਦ ਆ ਜਿਹੜੀ 10 ਫਰਵਰੀ ਦੀ ਤੇ 13 ਫਰਵਰੀ ਨੂੰ ਜਾ ਕੇ ਮੀਟਿੰਗ ਆ ਜਿਹੜੀ ਉਹ ਹੋਈ ਆ, ਜਿਸ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਜਿਹੜਾ ਵੱਡਾ ਬੈਨੀਫਿਟ ਆ ਗਿਆ ਜਿਹੜਾ ਉਸ ਦੇ ਵਿੱਚ ਨੂੰ ਲੈ ਕੇ ਆ ਜਿਹੜੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਆ ਜਿਹੜੀ ਅੱਜ ਇੱਕ ਕਾਨਫਰੰਸ ਆ ਜਿਹੜੀ ਕੀਤੀ ਗਈ ਆ। ਉਸ ਦੇ ਵਿੱਚ ਬਹੁਤ ਸਾਰੇ ਮਸਲੇ ਨੇ ਜਿਹੜੇ ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਇਸ ਦੇ ਵਿੱਚ ਬਰੀਫਿੰਗ ਕੀਤੀ ਆ ਤੇ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਲਈ ਖਾਸ ਗੱਲ ਆ ਕਿ ਉਹਨਾਂ ਦੇ ਬਕਾਏ ਨੂੰ ਲੈ ਕੇ ਜਿਹੜਾ 6ਵੇਂ ਪੇ ਕਮਿਸ਼ਨ ਦਾ ਬਕਾਇਆ ਸੀਗਾ ਉਸ ਨੂੰ ਲੈ ਕੇ ਉਹਨਾਂ ਵੱਲੋਂ ਅਨਾਉਂਸਮੈਂਟ ਆ ਜਿਹੜੀ ਇਸ ਦੇ ਵਿੱਚ ਕੀਤੀ ਗਈ ਆ ਕਿ 5.5 ਸਾਲ ਦਾ ਬਕਾਇਆ 1/1/16 ਤੋਂ ਲੈ ਕੇ 30/6/2021 ਤੱਕ ਦਾ ਜਿਹੜਾ ਬਕਾਇਆ ਮੁਲਾਜ਼ਮ ਅਤੇ ਪੈਨਸ਼ਨਰਾਂ ਨੂੰ ਮਿਲਣ ਯੋਗ ਸੀਗਾ, ਉਸ ਨੂੰ ਲੈ ਕੇ ਉਹਨਾਂ ਨੇ ਐਲਾਨ ਕੀਤਾ ਤੇ ਉਸਨੇ ਵਿਧੀ ਵਿਧੀਨ ਆ ਜਿਹੜਾ ਇਸ ਦਾ ਉਹ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਇਹ ਉਹਨਾਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਮਿਲਣਾ। ਤਾਂ ਉਸ ਦੇ ਲਈ ਉਹਨਾਂ ਨੇ ਇੱਕ ਡਿਟੇਲ ਆ ਜਿਹੜੀ ਉਹ ਜਾਰੀ ਕੀਤੀ ਆ ਕਿ ਉਹਨਾਂ ਨੇ ਦੱਸਿਆ ਗਿਆ ਕਿ ਪਹਿਲੇ ਪੜਾਅ ਦੇ ਵਿੱਚ ਜਿਹੜੇ ਪੈਨਸ਼ਨਰ ਨੇ 85 ਸਾਲ ਤੋਂ ਉੱਪਰ ਉਮਰ ਦੇ ਨੇ, ਉਹਨਾਂ ਨੂੰ ਇਸ ਦੇ ਵਿੱਚ ਜਿਹੜੀ ਪਹਿਲੀ ਕਿਸ਼ਤਾਂ ਨੇਗੀਆਂ ਜਿਹੜੀਆਂ ਉਹ ਪਹਿਲ ਦੇ ਆਧਾਰ 'ਤੇ ਆ ਜਿਹੜੇ ਬਜ਼ੁਰਗ ਨੇਗੇ ਵੱਡੀ ਉਮਰ ਦੇ 85 ਸਾਲ ਤੋਂ ਉੱਪਰ ਵਾਲੇ, ਉਹਨਾਂ ਨੂੰ 100% ਆ ਜਿਹੜਾ ਤਿੰਨ ਕਿਸ਼ਤਾਂ ਦੇ ਵਿੱਚ ਆ ਜਿਹੜਾ ਉਹਨਾਂ ਦਾ ਬਣਦਾ ਬਕਾਇਆ ਉਹ ਦੇ ਦਿੱਤਾ ਜਾਵੇਗਾ। ਉਸ ਤੋਂ ਅਗਲੇ ਪੜਾਅ ਦੇ ਵਿੱਚ ਆਉਂਦੇ ਨੇ ਜਿਹੜੇ 75 ਤੋਂ 85 ਸਾਲ ਦੇ ਏਜ ਦੇ ਵਿੱਚ ਜਿਹੜੇ ਪੈਨਸ਼ਨਰ ਨੇ ਆਉਂਦੇ ਨੇ ਤੇ ਫਿਰ ਅਗਲੀ ਜਿਹੜੀ ਕੈਟਾਗਰੀ ਤੀਜੀ ਆਉਂਦੀ ਹੈਗੀ ਉਸ ਦੇ ਵਿੱਚ ਜਿਹੜੇ 65 ਤੋਂ ਲੈ ਕੇ 75 ਸਾਲ ਦੇ ਨੇ ਤੇ ਫਿਰ ਅਗਲੀ ਕੈਟਾਗਰੀ ਹੈ ਜਿਹੜੀ ਉਹ 58 ਤੋਂ ਲੈ ਕੇ 65 ਸਾਲ ਤੱਕ ਦੇ ਜਿਹੜੇ ਪੈਨਸ਼ਨਰ ਨੇ ਉਹਨਾਂ ਦੇ ਲਈ ਜਿਹੜੀ ਕ੍ਰਾਈਟੇਰੀਆ ਹੈਗਾ ਇਹ ਪੈਨਸ਼ਨਰਾਂ ਦੇ ਲਈ ਵੰਡਿਆ ਗਿਆ। ਮੁਲਾਜ਼ਮਾਂ ਦੇ ਲਈ ਕਿਸ ਵਿਧੀ ਵਿਧਾਨ ਦੇ ਨਾਲ ਜਿਹੜੇ ਮੁਲਾਜ਼ਮ ਇਸ ਸਮੇਂ ਸਰਵਿਸ ਦੇ ਵਿੱਚ ਨੇ ਉਹਨਾਂ ਦੇ ਲਈ ਕੋਈ ਖਾਸ ਇਸ ਦੇ ਵਿੱਚ ਬਰੀਫਿੰਗ ਨਹੀਂ ਕੀਤੀ ਗਈ ਕਿ ਉਹਨਾਂ ਨੂੰ ਲਗਾਤਾਰ ਹਰ ਮਹੀਨੇ ਦੇ ਵਿੱਚ ਕਿਸ਼ਤਾਂ ਮਿਲਣਗੀਆਂ ਜਾਂ ਪਹਿਲਾਂ ਰਿਟਾਇਰੀਆਂ ਨੂੰ ਜਿਹੜੀ ਪੈਨਸ਼ਨ ਹੈਗੀ ਉਹ ਉਸਦੇ ਜਿਹੜੇ ਬਕਾਏ ਨੇਗੇ ਉਹ ਦਿੱਤੇ ਜਾਣਗੇ। ਪਰ ਇਸ ਦੇ ਨਾਲ ਨਾਲ ਉਹਨਾਂ ਨੇ ਇੱਕ ਸਮਾਂ ਸੀਮਾ ਗੀ ਜਿਹੜੀ ਉਹ ਤੈਅ ਕਰ ਦਿੱਤੀ ਗਈ ਆ ਕਿ 2028 ਤੱਕ ਆ ਜਿਹੜਾ ਮੁਲਾਜ਼ਮ ਅਤੇ ਪੈਨਸ਼ਨਰਾਂ ਦਾ ਸਾਰਾ ਬਕਾਇਆ ਗਾ ਜਿਹੜਾ ਉਹ ਭੁਗਤਾਨ ਆ ਜਿਹੜਾ ਕਰ ਦਿੱਤਾ ਜਾਵੇਗਾ, ਪਰ ਪਹਿਲ ਦੇ ਆਧਾਰ 'ਤੇ ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਦਿੱਤਾ ਜਾਵੇਗਾ।
ਜਿਸ ਦੀ ਬਜਟ ਦੀ ਗੱਲ ਕਰ ਲਈਏ ਤਾਂ ਤਕਰੀਬਨ 14,000 ਕਰੋੜ ਰੁਪਈਏ ਦਾ ਜਿਹੜਾ ਇਹ ਬਜਟ ਆ ਜਿਹੜਾ ਮੁਲਾਜ਼ਮਾਂ ਦੇ ਪੈਨਸ਼ਨਰਾਂ ਦਾ ਬਣਦਾ ਸੀਗਾ, ਤਾਂ ਉਸ ਨੂੰ ਲੈ ਕੇ ਵੀ ਇਹਨਾਂ ਨੇ ਵਿੱਤ ਮੰਤਰੀ ਨੇ ਇਸ ਦੇ ਵਿੱਚ ਦੱਸਿਆ ਹੈਗਾ। ਅਤੇ ਉਹਨਾਂ ਨੇ ਨਾਲ ਨਾਲ ਇੱਕ ਗੱਲ ਹੋਰ ਵੀ ਕਹੀ ਹੈ ਕਿ ਲਗਭਗ 200 ਕਰੋੜ ਰੁਪਈਏ ਦਾ ਹਰ ਮਹੀਨੇ ਜਿਹੜਾ ਇਸ ਦੇ ਉੱਤੇ ਸਰਕਾਰ ਦੇ ਖਜ਼ਾਨੇ ਦੇ ਉੱਤੇ ਇਸ ਦਾ ਜਿਹੜਾ ਭਾਰ ਹੈਗਾ ਉਹ ਪੈਣਾ ਗਾ। ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮਾਂ ਨੂੰ ਆ ਲੰਮੇ ਸਮੇਂ ਤੋਂ ਤਕਰੀਬਨ 9, 9.5 ਸਾਲ ਦਾ ਜਿਹੜਾ ਸਮਾਂ ਗਾ ਉਹ ਬਣ ਰਿਹਾ ਹੈਗਾ ਅਤੇ ਉਸ 'ਤੇ ਤਕਰੀਬਨ ਆ ਜਿਹੜਾ ਮੁਲਾਜ਼ਮਾਂ ਨੂੰ ਇਸ ਸਮੇਂ ਜਿਹੜਾ ਠੰਡੇ ਖਾਤੇ ਵਿੱਚ ਗੱਲ ਪਈ ਹੋਈ ਸੀ ਬਕਾਏ ਨੂੰ ਲੈ ਕੇ ਆ। ਅਤੇ ਵੱਖ-ਵੱਖ ਕੋਰਟ ਕੇਸ ਵੀ ਸੀ ਜਿਹੜੇ ਮਾਨਯੋਗ ਹਾਈ ਕੋਰਟ ਦੇ ਵਿੱਚ ਚੱਲ ਰਹੇ ਸੀਗੇ। ਮੁਲਾਜ਼ਮ ਵੀ ਲਗਾਤਾਰ ਅਤੇ ਪੈਨਸ਼ਨਰ ਵੀ ਸੀ ਜਿਹੜੇ ਲਗਾਤਾਰ ਆਪਣੇ ਬਕਾਏ ਨੂੰ ਲੈ ਕੇ ਸਰਕਾਰ ਨੂੰ ਜਿਹੜਾ ਕੋਰਟ ਦੇ ਵਿੱਚ ਲੈ ਕੇ ਜਾ ਰਹੇ ਸੀਗੇ। ਤਾਂ ਸਰਕਾਰ ਲਈ ਇੱਕ ਵੱਡੀ ਸਰਦਰਦੀ ਸੀ ਜਿਹੜੀ ਉਹ ਕੇਸ ਸੀਗੇ ਬਣੇ ਹੋਏ ਸੀਗੇ, ਤਾਂ ਉਹਨਾਂ ਨੂੰ ਵੀ ਹੱਲ ਕਰਨ ਦੇ ਵਿੱਚ ਆ ਜਿਹੜੀ ਸਰਕਾਰ ਇਸ ਜਿਹੜੀ ਨੀਤੀ ਹੈ ਇਹਨਾਂ ਨੇ ਅਪਣਾਈ ਆ, ਉਸ ਨੂੰ ਪੇਸ਼ ਕਰਕੇ ਜਿਹੜਾ ਆਪਣਾ ਸਰਕਾਰ ਆ ਉੱਥੇ ਕੁਝ ਨਾ ਕੁਝ ਰਾਹਤ ਆ ਜਿਹੜੀ ਉਹ ਲਵੇਗੀ। ਪਰ ਮੁਲਾਜ਼ਮਾਂ ਦੇ ਲਈ ਵੀ ਇੱਕ ਰਾਹਤ ਦੀ ਗੱਲ ਆ ਕਿ ਬੇਸ਼ੱਕ ਦੇਰ ਦੇ ਸਮੇਂ ਨਾਲ ਚੀਜ਼ਾਂ ਨੇ ਜਿਹੜੀਆਂ ਮਿਲੀਆਂ ਨੇ, 9.5 ਸਾਲ ਦਾ ਸਮਾਂ ਗਾ ਜਿਹੜਾ ਬਹੁਤ ਵੱਡਾ ਹੋ ਜਾਂਦਾ, ਜਿਹੜਾ 1/1/16 ਤੋਂ ਮੁਲਾਜ਼ਮਾਂ ਨੂੰ ਮਿਲਣਾ ਸੀਗਾ, ਪਰ ਹੁਣ ਆ ਕੇ 2025 ਦੇ ਵਿੱਚ ਆ ਜਿਹੜਾ ਇਹ ਮੁਲਾਜ਼ਮਾਂ ਨੂੰ ਮਿਲਣ ਲੱਗਿਆ। ਸੋ ਇਹ ਬਹੁਤ ਵੱਡਾ ਕਦਮ ਆ ਜਿਹੜਾ ਮੁਲਾਜ਼ਮਾਂ ਦੇ ਲਈ ਸਰਕਾਰ ਨੇ ਇਸ ਸਮੇਂ ਉਠਾਇਆ। ਇਸ ਤੋਂ ਅੱਗੇ ਵੀ ਜਿਹੜੀ ਕੋਈ ਡਿਟੇਲ ਜਾਣਕਾਰੀ ਸਾਡੇ ਤੱਕ ਪਹੁੰਚੇਗੀ, ਅਸੀਂ ਤੁਹਾਡੇ ਨਾਲ ਉਹ ਜ਼ਰੂਰ ਸਾਂਝੀ ਕਰਾਂਗੇ ਕਿ ਮੁਲਾਜ਼ਮਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਬਕਾਇਆ ਹੈਗਾ ਉਹ ਦਿੱਤਾ ਜਾਣਾ। ਅਤੇ ਜਦੋਂ ਵੀ ਸਾਡੇ ਕੋਲ ਕੋਈ ਜਾਣਕਾਰੀ ਪ੍ਰਾਪਤ ਹੋਊਗੀ ਤਾਂ ਤੁਹਾਡੇ ਨਾਲ ਅਸੀਂ ਜ਼ਰੂਰ ਆਪਣੇ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀਆਂ ਹੋਣਗੀਆਂ ਅਤੇ ਉਮੀਦ ਕਰਦੇ ਹਾਂ ਅਤੇ ਜੇਕਰ ਸਾਡਾ ਪ੍ਰੋਗਰਾਮ 'ਤੇ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।